ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਵਿੱਚ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਬੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਾ ਜੀ, ਪਿੰਡ ਗੁੱਸਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਜ਼ਿਲ੍ਹਾ? ਨੇੜੇ ਪਿੰਡ ਬਈ?
ਨੇੜੇ ਬੋਡੇ ਰਹਿ ਗਿਆ ਜੀ, ਲੁਹਾਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਪਚੱਤਰ ਦੋ ਅਠਾਨਵੇਂ ਚੁਤਾਲੀ ਨੌ ਸੌ ਸੱਠ ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਬਾ ਡੇਢ ਕੁ ਘੰਟਾ ਹੀ ਹੋਇਆ ਜੀ।
ਠੀਕ ਆ। ਬੱਚਾ ਕੀ ਦੇਤਾ ਬਾਈ?
ਬੱਚਾ ਬੱਚਾ ਜੀ।
ਬੱਚਾ ਦੇਤਾ। ਜੇਰ ਪੈ ਗਈ ਬਾਈ?
ਨਹੀਂ, ਜੇਰ ਤਾਂ ਹਜੇ ਡੇਢ ਕੁ ਘੰਟਾ ਹੀ ਹੋਇਆ ਜੀ ਸੂਈ।
ਠੀਕ ਆ ਬਾਈ। ਤੇ ਬੌਲਾ ਕਿੰਨਾ ਕੱਢਿਆ?
ਬੋਲਾ ਕੱਢਿਆ ਬਾਈ ਦੋ ਕੁ ਕਿਲੋ, ਧਾਰਾ ਮਾਰ ਕੇ ਦਿਖਾ ਦਾਂਗੇ ਜੀ।
ਠੀਕ ਆ ਬਾਈ। ਚਵਾਈ ਕਿਵੇਂ ਆ?
ਚਬਾਈ ਇੱਕ ਨੰਬਰ ਹੈ ਜੀ।
ਠੀਕ ਆ। ਥਣ ਥੁਣ ਚੰਗਾ ਹਨਾ, ਆਰਡਰ ਚੰਗਾ ਤਿਆਰ ਕਰਿਆ ਬਾਈ। ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਚੰਗਾ ਤੇ ਸੂਈ ਸਵਾਈ, ਬੱਚਾ ਮਗਰ ਬੱਚਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ ਜੀ ਵੀਹ ਬਾਈ ਕਿਲੋ ਆਰਾਮ ਨਾਲ।
ਠੀਕ ਆ ਬਾਈ। ਤੋਰਾ ਤਾਰਾ ਚੰਗਾ, ਕੱਦ ਚੰਗਾ ਬਾਈ, ਥਣ ਚੰਗਾ, ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ ਹੈ। ਕੀ ਮੁੱਲ ਆ ਬਾਈ?
ਮੁੱਲ ਬਵੰਜਾ ਹਜ਼ਾਰ ਜੀ, ਪੰਜਾਹ ਹਜ਼ਾਰ ਦੀ ਦਾਂਗੇ।
ਠੀਕ ਆ, ਬਵੰਜਾ ਹਜ਼ਾਰ ਰੁਪਿਆ ਮੁੱਲ ਆ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਬੈੜ।
ਹਾਂਜੀ, ਦੁੱਧ ਵੀਹ ਵੀਹ ਕਿਲੋ ਦੀ ਗਾਰੰਟੀ ਵੀ ਹੈ ਜੀ।
ਠੀਕ ਆ।
ਹਾਂ,
ਹੂੰ ਠੀਕ ਆ ਬਾਈ। ਹਾਂ, ਧਾਰਾ ਮਾਰ ਕੇ ਦਿਖਾ ਦਿਓ, ਕੋਈ ਚੱਕਰ ਨਹੀਂ।
ਧਾਰਾ ਮਾਰ ਕੇ ਦਿਖਾ ਦੇ।
ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਆਇਓ ਜੀ।
ਲੈ ਬਾਈ ਚਵਾਈ ਚੈੱਕ ਕਰ ਲਓ। ਹੂੰ ਚਵਾਈ ਚੁਈ ਚੰਗੀ ਹੈ ਨਾ
ਬਾਈ ਇੱਕ ਨੰਬਰ।
ਹੂੰ ਲੈ ਹੋਰ ਲੈ ਜਾ ਮਾਰ ਦੇ ਉਹਨੂੰ। ਬਾ ਠੀਕ ਹੈ। ਚਵਾਈ ਚੁਈ ਬਾਈ ਨੰਬਰ ਵਨ ਤੇ ਮੁੱਲ ਵੀ ਜਾਇਜ਼ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਦੇ ਬੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।